ਗੁਰਦੁਆਰਾ ਸਾਹਿਬ ਸੇਵਾ ਕਰਦਿਆਂ ਕਰਦਿਆਂ ਦੋ ਕੁ ਪੱਤੇ ਆ, ਕੂੜਾ ਚੁੱਕਣ ਲੱਗਿਆਂ ਉਹ ਤੋੜੇ 'ਚ ਹੀ ਪਾਏ ਆ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਕੀ ਲੜ ਗਿਆ ਵਾ, ਬਾਂਹ ਗਲ ਗਈ ਆ, ਬਾਂਹ ਬਹੁਤ ਹੀ ਜ਼ਿਆਦਾ ਫੁੱਲ ਗਈ ਆ। ਇਹ ਬੱਚੇ ਨੇ ਚੁੱਕ ਚੁਕਾ ਕੇ ਮੈਨੂੰ ਹਸਪੀਟਲ ਦਾਖਲ ਕਰਾਇਆ ਵਾ। ਦੋ ਮਹੀਨਿਆਂ ਦੇ ਵਿੱਚ ਅਸੀਂ ਕਰਜ਼ਾ ਬਹੁਤ ਹੀ ਜ਼ਿਆਦਾ ਸਾਡੇ ਸਿਰ 'ਤੇ ਚੜ੍ਹ ਗਿਆ ਵਾ। ਸਾਡੀ ਵੀਰ ਭਰਾਓ ਮਦਦ ਕਰੋ। ਉਹ ਇਹੋ ਕਹਿੰਦੇ ਰਹੇ ਆ ਵੀ ਹੱਥ ਵੱਢਣਾ ਵਾ, ਪੱਟ ਦੇ ਵਿੱਚੋਂ ਮਾਸ ਕੱਢ ਕੇ ਤੇ ਬਾਂਹ 'ਤੇ ਲਾ ਦਾਂਗੇ। ਮੁੜ ਕੇ ਉਹਨਾਂ ਕੋਲੋਂ ਇਹ ਗੱਲ ਨਹੀਂ ਬਣੀ। ਉਹਨਾਂ ਨੇ ਮੁੜ ਕੇ ਇਹੋ ਕਿਹਾ ਵਾ, ਇੱਕ ਉਂਗਲ ਝਾੜਤੀ ਆ, ਦੂਜਾ ਆਂਦੇ ਸੀ ਵੀ ਪੰਜ ਚਾਰੇ ਉਂਗਲਾਂ ਵੱਢਣੀਆਂ ਵਾ। ਚੁੱਕ ਚੁਕਾ ਕੇ ਪੈਸਾ ਲਾਤਾ, ਦਸ ਲੱਖ ਰੁਪਇਆ ਸਾਡੇ ਸਿਰ 'ਤੇ ਕਰਜ਼ਾ ਵਾ। ਰੋਟੀ ਤੋਂ ਅਸੀਂ ਨਸੀਬ ਹੋ ਗਏ ਹਾਂ। ਹੱਥ ਟੱਡ ਕਦੀ ਕਿਸੇ ਕੋ ਹੱਥ ਟੱਡ ਕੇ ਤਰਲੇ ਮਿੰਨਤਾਂ ਦੇ ਨਾਲ ਮੇਰਾ ਇਲਾਜ ਕਰਾਇਆ। ਘਰ ਗਹਿਣੇ ਵੀ ਰੱਖ ਦਿੱਤਾ ਵਾ ਵੀ ਚਲੋ ਮਾਤਾ ਸਾਡੀ ਬਚ ਜੇ।
ਜੀ ਜਦੋਂ ਮੰਮੀ ਬਿਮਾਰ ਸੀ ਨਾ, ਤੇ ਉਦੋਂ ਮੈਂ ਵਿਆਜੀ ਚੁੱਕ ਕੇ ਘਰ ਗਹਿਣੇ ਪਾ ਕੇ ਤੇ ਪੰਜ ਲੱਖ ਰੁਪਈਆ ਲਿਆ ਸੀ, ਤੇ ਜਿਹਦੇ ਵਿੱਚ ਵੀਹ ਹਜ਼ਾਰ ਰੁਪਈਆ ਮਹੀਨੇ ਦੀ ਕਿਸ਼ਤ ਜਾਣ ਡਈ ਆ, ਤੇ ਘਰ ਦਾ ਮਤਲਬ ਕਿ ਬਹੁਤ ਹੀ ਮੁਸ਼ਕਲ ਗੁਜ਼ਾਰਾ ਹੋਣ ਡਿਆ ਵਾ। ਇਹ ਤੇ ਬੜਾ ਮੰਦਾ ਹਾਲ ਹੋ ਜਾਂਦਾ ਹੈ, ਤੇ ਜਿਹਦੇ ਤੇ ਪੈਂਦੀ ਪਤਾ ਤੇ ਉਹਨੂੰ ਹੁੰਦਾ ਭਾਈ ਸਾਹਿਬ। ਪੰਦਰਾਂ ਸੋਲਾਂ ਹਜ਼ਾਰ ਰੁਪਈਆ ਮੇਰੀ ਤਨਖਾਹ ਆ ਜਾਂਦੀ ਆ, ਕੁਝ ਡੈਡੀ ਦੇ ਪਾ ਕੇ ਫਾ ਲਾ ਕੇ ਤੇ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੰਦੇ, ਰੋਟੀ ਮਿਲਦੀ ਆ ਖਾ ਲਈਦੀ ਆ, ਨਹੀਂ ਤੇ ਵੇਖੀ ਜਾਈਦਾ, ਨਹੀਂ ਤੇ ਗੁਰੂ ਰਾਮਦਾਸ ਦਾ ਘਰ ਤਾਂ ਹੈਗਾ ਹੀ, ਉੱਥੋਂ ਇੱਕ ਅੱਧਾ ਪ੍ਰਸ਼ਾਦਾ ਛਕ ਲਈਦਾ ਵਾ। ਭਾਈ ਸਾਹਿਬ ਜੀ ਇਕੱਲਾ ਵਿਆਜ ਹੀ ਮਸਾਂ ਤਰਨ ਦਿਆ ਵਾ, ਪੈਸਾ ਕੋਈ ਨਹੀਂ ਲੱਥਾ, ਬਦ ਬਦ ਕੀ ਪੈਸੇ ਚੜ੍ਹਨ ਦੇ ਆ, ਲੱਥਣ ਕੋਈ ਨਹੀਂ ਡਿਆ। ਪ੍ਰਧਾਨ ਸਾਹਿਬ ਜਿਹੜੇ ਸਾਡੇ ਹਰਜਿੰਦਰ ਸਿੰਘ ਧਾਮੀ ਸੀ, ਉਹਨਾਂ ਨੇ ਉਹਨਾਂ ਦੇ ਪੀਏ ਨੇ ਸਾਈਨ ਕੀਤੇ ਸੀ, ਪਰ ਆਪਾਂ ਜਦੋਂ ਉੱਥੇ ਅਰਜ਼ੀ ਲੈ ਕੇ ਗਏ ਹਨਾ, ਪਰ ਉਹ ਅੱਗੋਂ ਇਹੋ ਗੱਲ ਕਹੀ ਜਾਂਦੇ ਸੀ ਕਿ ਆਪਾਂ ਚਾਲੀ ਪਰਸੈਂਟ ਪਹਿਲਾਂ ਹੀ ਮਾਫ ਕੀਤਾ ਵਾ, ਅੱਜ ਤੋਂ ਵੱਧ ਆਪਾਂ ਕੁਝ ਨਹੀਂ ਕਰ ਸਕਦੇ। ਪਹਿਲਾਂ ਆਂਦੇ ਸੀ ਕਿ ਸਿਰਫ ਇਕੱਲਾ ਕਮਰੇ ਦਾ ਕਿਰਾਇਆ ਵਾ, ਬਾਅਦ ਵਿੱਚ ਉਹ ਆਂਦੇ ਸੀ ਕਿ ਨਹੀਂ ਬੈੱਡ ਦਾ ਕਿਰਾਇਆ ਵੀ ਲੈਣਾ ਵਾ, ਚੈੱਕਅਪ ਹੁੰਦੀ ਆ, ਪੱਟੀ ਹੁੰਦੀ ਆ, ਉਹਦੇ ਵੀ ਕਿਰਾਇਆ ਲੈਣਾ ਵਾ, ਉਹਦੀ ਫੀਸ ਲੈਣੀ ਆ, ਨਰਸਾਂ ਚੈੱਕ ਕਰਦੀਆਂ ਉਹਦੀ ਵੀ ਫੀਸ ਲੈਣੀ ਆ, ਜਿਹੜਾ ਬਿ- ਬਿ- ਬਿਜਲੀ ਦਾ ਬਿੱਲ ਆ ਉਹਦਾ ਵੀ ਮਤਲਬ ਕਿ ਆਪਾਂ ਕਿਰਾਇਆ ਲੈਣਾ ਵਾ। ਤਕਰੀਬਨ ਉਹਨਾਂ ਨੇ ਪੈਂਤੀ ਚਾਲੀ ਹਜ਼ਾਰ ਰੁਪਈਆ ਫਿਰ ਵੀ ਬਣਾ ਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਅਟਾਰੀ ਦੇ ਪਿੰਡ ਪੰਡੋਰੀ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੇ ਸਰਦਾਰ ਜੀ ਨੇ, ਸਰਦਾਰ ਰਵਿੰਦਰ ਸਿੰਘ, ਇਹ ਪਾਠੀ ਸਿੰਘ ਨੇ ਅਤੇ ਜਿਹੜੇ ਕਿ ਇਹ ਡਿਊਟੀ ਸੇਵਾ ਜਿਹੜੀ ਨਿਭਾ ਰਹੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਤੇ ਇਹ ਇਹਨਾਂ ਦੇ ਮਾਤਾ ਜੀ ਨੇ ਜਸਬੀਰ ਕੌਰ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਰਵਿੰਦਰ ਸਿੰਘ ਨੇ ਹੱਥ ਵਿੱਚ ਇੱਕ ਇਕਰਾਰਨਾਮਾ ਫੜਿਆ ਹੋਇਆ ਵਾ, ਜਿਹੜਾ ਕਿ ਕਿਸੇ ਤੋਂ ਇਹਨਾਂ ਨੇ ਆਪਣੇ ਮਾਂ ਦੇ ਇਲਾਜ ਵਾਸਤੇ ਪੰਜ ਲੱਖ ਰੁਪਇਆ ਲਿਆ ਸੀ ਅਤੇ ਉਸ ਤੋਂ ਜਿਹੜਾ ਹਰ ਮਹੀਨੇ ਵੀਹ ਹਜ਼ਾਰ ਰੁਪਇਆ ਜਿਹੜੀ ਉਹ ਕਿਸ਼ਤ ਜਿਹੜੀ ਹੈ ਅਦਾ ਕਰ ਰਹੇ ਨੇ ਅਤੇ ਹੁਣ ਤਾਂ ਸਰਦਾਰ ਰਵਿੰਦਰ ਸਿੰਘ ਦੇ ਉੱਤੇ ਜਿਹੜਾ ਕਰਜ਼ਾ ਜਿਹੜਾ ਵਾ ਦਸ ਲੱਖ ਦੇ ਕਰੀਬ ਜਿਹੜਾ ਕਰਜ਼ਾ ਉਸੇ ਚੜ੍ਹ ਗਿਆ ਵਾ। ਤੁਸੀਂ ਦੇਖ ਸਕਦੇ ਹੋ ਮਾਤਾ ਜਸਬੀਰ ਕੌਰ, ਇੱਕ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਇਹਨਾਂ ਦੇ ਕੋਈ ਜ਼ਹਿਰੀਲੀ ਚੀਜ਼ ਲੜ ਗਈ ਸੀ, ਜਿਸ ਦੇ ਕਾਰਨ ਇਹਨਾਂ ਦਾ ਹੱਥ ਜਿਹੜਾ ਸੱਜੇ ਹੱਥ ਦੀ ਇੱਕ ਚੀਚੀ ਦੀ ਉਂਗਲ ਜਿਹੜੀ ਆ ਵੱਢਣੀ ਪਈ। ਤੁਸੀਂ ਦੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ। ਸਰਦਾਰ ਰਵਿੰਦਰ ਸਿੰਘ ਜਿਹੜੇ ਕਿ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਆਪਣੀ ਮਾਤਾ ਦੇ ਇਲਾਜ ਵਾਸਤੇ ਇਹਨਾਂ ਨੇ ਕਾਫੀ ਜਿਹੜਾ ਵਿਆਜੀ ਪੈਸੇ ਜਿਹੜੇ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਮਾਤਾ ਜੀ ਦੇ। ਤੁਹਾਨੂੰ ਹੱਥ ਦੇ ਜਾਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਜਿਸ ਤਰ੍ਹਾਂ ਮਾਤਾ ਜੀ ਨੇ ਪੱਟੀ ਬੰਨੀ ਹੋਈ ਆ, ਹੱਥ ਜਿਹੜਾ ਪੂਰਾ ਜਿਹੜੀ ਆ ਬਾਂਹ ਜਿਹੜੀ ਆ ਉਹ ਗਲ ਗਈ ਸੀ। ਗੱਲਬਾਤ ਵੀ ਕਰਾਂਗੇ ਮਾਤਾ ਜੀ ਨਾਲ। ਮਾਤਾ ਜੀ, ਹੋਇਆ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਹੱਥ ਨੂੰ ਹੋਇਆ ਕੀ ਆ, ਕੀ ਜ਼ਹਿਰੀਲੀ ਚ ਪਦਾਰਥ ਕਿਹੜਾ ਜਿਹੜੀ ਤੁਹਾਨੂੰ ਜਿਹੜੀ ਚੀਜ਼ ਲੜ ਗਈ ਇੱਥੇ?
ਗੁਰਦੁਆਰਾ ਸਾਹਿਬ ਭਾਜੀ ਮੈਂ ਸੇਵਾ ਕਰਨ ਰਹੀ ਸਾਂ। ਗੁਰਦੁਆਰਾ ਸਾਹਿਬ ਸੇਵਾ ਕਰਦਿਆਂ ਕਰਦਿਆਂ ਦੋ ਕੁ ਪੱਤੇ ਆ, ਕੂੜਾ ਚੁੱਕਣ ਲੱਗਿਆ ਉਹ ਤੋੜੇ 'ਚ ਹੀ ਪਾਏ ਆ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਕੀ ਲੜ ਗਿਆ ਵਾ। ਉਹ ਲੜਨ ਦੇ ਬਜਾਏ ਉਹ ਰਾਤ ਦੇ ਵਿੱਚੋਂ ਹੀ ਇਲਾਜ ਕਰਾਇਆ ਵਾ, ਬਾਂਹ ਗਲ ਗਈ ਆ, ਬਾਂਹ ਬਹੁਤ ਹੀ ਜ਼ਿਆਦਾ ਫੁੱਲ ਗਈ ਆ। ਹਾਰ ਕੇ ਮੇਰਾ ਸਰੀਰ ਦੇ ਵਿੱਚ ਜ਼ਹਿਰ ਫੈਲ ਗਿਆ ਵਾ। ਇਹ ਬ ਇਹ ਬੱਚੇ ਨੇ ਚੁੱਕ ਚੁਕਾ ਕੇ ਮੈਨੂੰ ਹੋਸਪਿਟਲ ਦਾਖਲ ਕਰਾਇਆ ਵਾ। ਉੱਥੇ ਰਾਤ ਦੇ ਵਿੱਚੋਂ ਵੀ ਬਹੁਤ ਹੀ ਜ਼ਿਆਦਾ ਪੈਸਾ ਲੱਗ ਗਿਆ ਵਾ। ਅਸੀਂ ਵੀਹ ਦਿਨ ਗੁਰੂ ਰਾਮਦਾਸ ਹਸਪਤਾਲ ਰਹੇ ਹਾਂ ਐਸੀ ਰੂਮ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਕਰਜ਼ਾ ਲੱਗ ਗਿਆ। ਕਰਜ਼ਾ ਬਹੁਤ ਅਸੀਂ ਹਲਕੇ ਹੋ ਗਏ ਹਾਂ ਹੁਣ। ਮੁੜ ਕੇ ਇਸ ਤੋਂ ਬਾਅਦ ਆ ਸਾਨੂੰ ਉੱਥੇ ਹੋਠੀਆਂ ਹਸਪਤਾਲ ਸ਼ਿਫਟ ਕਰ ਦਿੱਤਾ। ਉੱਥੇ ਅਸੀਂ ਦੋ ਦੋ ਮਹੀਨੇ ਰਹੇ ਹਾਂ। ਦੋ ਮਹੀਨਿਆਂ ਦੇ ਵਿੱਚ ਅਸੀਂ ਕਰਜ਼ਾ ਬਹੁਤ ਹੀ ਜ਼ਿਆਦਾ ਸਾਡੇ ਸਿਰ 'ਤੇ ਚੜ੍ਹ ਗਿਆ ਵਾ। ਸਾਡੀ ਵੀਰ ਭਰਾਓ ਮਦਦ ਕਰੋ।
ਮੈਨੂੰ ਦੱਸੋ ਮਾਤਾ ਜੀ, ਇਲਾਜ ਕਿੰਨਾ ਕੁ ਕਰਾਇਆ ਸੀ ਤੇ ਡਾਕਟਰ ਕੀ ਦੱਸਦੇ ਸੀ ਵੀ ਹੱਥ ਨੂੰ ਵੱਢਣਾ ਪੈਣਾ ਕਿ ਜਾਂ ਇਸੇ ਤਰ੍ਹਾਂ ਹੱਥ ਦਾ ਇਲਾਜ ਕਰਨਾ ਵਾ, ਤੇ ਜ਼ਖਮ ਕਿਸ ਤਰ੍ਹਾਂ ਦੇ ਹੋ ਗਏ ਸੀ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ ਇੱਕ ਵਾਰੀ। ਅਸੀਂ ਦੇਖਿਆ ਤਸਵੀਰਾਂ ਵਿੱਚ ਤੁਹਾਡੀ ਜਿਹੜੀ ਇਹ ਸਾਰੀ ਬਾਂਹ ਜਿਹੜੀ ਹੈ ਸੱਜੀ, ਉਹ ਸਾਰੀ ਗਲ ਗਈ ਸੀ ਬਾਂਹ ਜਿਹੜੀ।
ਹਾਂਜੀ, ਬਾਂਹ ਬਹੁਤ ਹੀ ਜ਼ਿਆਦਾ ਗਲ ਗਈ ਸੀ ਅਤੇ ਗਲਣ ਦੇ ਬਜਾਏ ਇਸ ਗੱਲ ਦਾ ਤਾਂ ਸਾਨੂੰ ਵੀ ਨਹੀਂ ਪਤਾ ਲੱਗਾ ਵੀ ਕੀ ਗੱਲ ਸਾਡੇ ਨਾਲ ਬਣ ਗਈ ਆ। ਅਤੇ ਉਹ ਇਹੋ ਕਹਿੰਦੇ ਰਹੇ ਆ ਵੀ ਹੱਥ ਵੱਢਣਾ ਵਾ, ਪੱਟ ਦੇ ਵਿੱਚੋਂ ਮਾਸ ਕੱਢ ਕੇ ਅਤੇ ਬਾਂਹ 'ਤੇ ਲਾ ਦਾਂਗੇ। ਮੁੜ ਕੇ ਉਹਨਾਂ ਕੋਲੋਂ ਇਹ ਗੱਲ ਨਹੀਂ ਬਣੀ। ਉਹਨਾਂ ਨੇ ਮੁੜ ਕੇ ਇਹੋ ਕਿਹਾ ਵਾ, ਇੱਕ ਉਂਗਲ ਝਾੜਤੀ ਆ, ਦੂਜਾ ਆਂਦੇ ਸੀ ਵੀ ਪੰਜ ਚਾਰੇ ਉਂਗਲਾਂ ਵੱਢਣੀਆਂ ਵਾ। ਅਸੀਂ ਉਂਗਲਾਂ ਨਹੀਂ ਵਢਾਈਆਂ। ਦੋ ਮਹੀਨੇ ਉਹਨਾਂ ਨੇ ਰੱਖ ਕੇ ਸਾਨੂੰ ਵੀ ਹੱਥ ਵੱਢਣ ਦੇ ਬਜਾਏ ਕਿਹਾ ਵਾ ਵੀ ਹੱਥ ਵੱਢਣਾ, ਅਸੀਂ ਹੱਥ ਨਹੀਂ ਵਢਾਇਆ। ਬੱਚੇ ਨੇ ਚੁੱਕ ਚੁਕਾ ਕੇ ਪੈਸਾ ਲਾ ਤਾ, ਦਸ ਲੱਖ ਰੁਪਇਆ ਸਾਡੇ ਸਿਰ 'ਤੇ ਕਰਜ਼ਾ ਵਾ। ਰੋਟੀ ਤੋਂ ਅਸੀਂ ਨਸੀਬ ਹੋ ਗਏ ਹਾਂ।
ਮੈਨੂੰ ਦੱਸੋ ਮਾਤਾ ਜੀ, ਇੰਨੇ ਪੈਸਿਆਂ ਦਾ ਫਿਰ ਕਿੱਥੋਂ ਇੰਤਜ਼ਾਮ ਕੀਤਾ ਪੁੱਤ ਨੇ? ਕਿਉਂਕਿ ਜਿਵੇਂ ਤੁਹਾਡਾ ਆਪਣਾ ਪੁੱਤ ਆ ਸਰਦਾਰ ਰਵਿੰਦਰ ਸਿੰਘ, ਜਿਹੜਾ ਕਿ ਪਾਠੀ ਸਿੰਘ ਦੀ ਡਿਊਟੀ ਕਰਦਾ ਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਪੰਦਰਾਂ ਸੋਲਾਂ ਸਤਾਰਾਂ ਵੱਧ ਤੋਂ ਵੱਧ ਤਨਖਾਹ ਹੋ ਗਈ ਇਸ ਵੀਰ ਦੀ, ਫਿਰ ਇੰਨੇ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਕੀਤਾ? ਦਸ ਲੱਖ ਰੁਪਈਆ ਬੜੀ ਵੱਡੀ ਰਕਮ ਹੁੰਦੀ ਆ, ਕਿੱਥੋਂ ਇੰਤਜ਼ਾਮ ਕੀਤਾ ਵੀਰ ਨੇ?
ਵੀਰ ਨੇ ਇਸ ਤਰ੍ਹਾਂ ਹੀ ਕਦੀ ਕਿਸੇ ਕੋਲ ਹੱਥ ਟੱਡ, ਕਦੀ ਕਿਸੇ ਕੋਲ ਹੱਥ ਟੱਡ ਕੇ ਤਰਲੇ ਮਿੰਨਤਾਂ ਦੇ ਨਾਲ ਮੇਰਾ ਇਲਾਜ ਕਰਾਇਆ। ਘਰ ਗਹਿਣੇ ਵੀ ਰੱਖ ਦਿੱਤਾ ਵਾ।
ਵੀ ਚਲੋ ਮਾਤਾ ਸਾਡੀ ਬਚ ਜੇ, ਅਤੇ ਅਜੇ ਵੀ ਪੈਸਾ ਲੱਗਣ ਡਿਆ ਜੇ ਵੀਰ ਜੀ।
ਲੱਗਦਾ ਨਹੀਂ ਵੀ ਰਵਿੰਦਰ ਸਿੰਘ ਨੇ ਇੱਕ ਪੁੱਤਰ ਹੋਣ ਦਾ ਜਿਹੜਾ ਆਪਣਾ ਜਿਹੜਾ ਸਬੂਤ ਦਿੱਤਾ ਵਾ, ਕਿ ਮਾਂ ਦੀ ਸੇਵਾ ਕੀਤੀ ਉਹਨੇ, ਘਰ ਗਹਿਣੇ ਤੱਕ ਪਾ ਦਿੱਤਾ ਵੀ ਆਪਣੀ ਮਾਂ ਨੂੰ ਬਚਾਉਣ ਵਾਸਤੇ ਵੀ ਮੇਰੀ ਮਾਂ ਬਚ ਜੇ। ਕਿ ਲੱਗਦਾ ਨਹੀਂ ਇਸ ਤਰ੍ਹਾਂ ਦੇ ਹੋਣਹਾਰ ਪੁੱਤ ਹਰ ਇੱਕ ਮਾਂ ਦੇ ਪੁੱਤ ਹੋਣੇ ਚਾਹੀਦੇ ਨੇ?
ਹਾਂਜੀ, ਮੈਂ ਤਾਂ ਕਹਿੰਦੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਦੇ ਮੇਰੇ ਪੁੱਤ ਆ, ਇਸ ਤਰ੍ਹਾਂ ਦੇ ਹਰ ਇੱਕ ਦੇ ਪੁੱਤ ਜੰਮਣ, ਘਰ ਘਰ ਜੰਮਣ ਮੇਰੇ ਵੀਰ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਵੱਡੀ ਵੱਡੀ ਉਮਰ ਹੋਵੇ। ਅੱਜ ਇਹਨੇ ਮੈਨੂੰ ਪੈਸਾ ਲਾ ਕੇ ਬਚਾਇਆ ਵਾ, ਅੱਜ ਇਹਨਾਂ ਦੇ ਵਿੱਚ ਮੈਂ ਖੜ੍ਹੀ ਹਾਂ।
ਅਸੀਂ ਦੇਖਿਆ ਕਈ ਪੁੱਤ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਜਦੋਂ ਕਿਤੇ ਵਿਆਹੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਵੀ ਦੂਸਰਾ ਪੁੱਤ ਕਰੇ, ਤੀਸਰਾ ਪੁੱਤ ਕਰੇ, ਜਾਂ ਬਹੁਤੀ ਕਿਤੇ ਜਿਸ ਤਰ੍ਹਾਂ ਮਾਂ ਦੇ ਦੁੱਖ ਤਕਲੀਫ ਆ ਜਾਂਦੀ ਆ, ਇੰਨਾ ਪੈਸਾ ਨਹੀਂ ਲਾਉਂਦੇ। ਅਸੀਂ ਦੇਖਿਆ ਤੁਹਾਡੇ ਰਵਿੰਦਰ ਪੁੱਤ ਨੇ ਬਿਨਾਂ ਝਿਜਕਦੇ ਹੋਏ ਆਪਣਾ ਘਰ, ਜਿਹੜਾ ਅਸੀਂ ਘਰ ਵਿੱਚ ਅਸੀਂ ਬੈਠੇ ਆ, ਇਹ ਘਰ ਗਹਿਣੇ ਪਾ ਤਾ ਪੰਜ ਲੱਖ ਵਿੱਚ ਤੁਹਾਨੂੰ ਬਚਾਉਣ ਖਾਤਰ ਵੀ ਮੇਰੀ ਮਾਂ ਬਚੇ। ਕੀ ਲੱਗਦਾ ਸੀ ਇਸ ਤਰ੍ਹਾਂ ਦੇ ਪੁੱਤ ਜਿਹੜੇ ਕੋਈ ਕਰ ਸਕਦਾ ਵਾ?
ਨਾ ਜੀ, ਮੇਰੇ ਪੁੱਤ ਨੇ ਬਹੁਤ ਮੇਰੀ ਸਹਾਇਤਾ ਕੀਤੀ ਜੇ ਭਾਅ ਜੀ, ਬਹੁਤ ਹੀ ਜ਼ਿਆਦਾ ਸਹਾਇਤਾ ਕੀਤੀ ਮੇਰੇ ਵੀਰ ਨੇ। ਹਾਂਜੀ।
ਤੇ ਮੈਨੂੰ ਦੱਸੋ ਵੀ ਡਿਊਟੀ ਕਿੱਥੇ ਕਰਦਾ ਤੁਹਾਡਾ ਤੁਹਾਡਾ ਪੁੱਤ, ਕਿੰਨੇ ਕੁ ਪੈਸੇ ਆਮਦਨ ਜਿਹੜੀ ਕਮਾਉਂਦਾ ਵਾ, ਕਿੰਨਾ ਕੁ ਘਰ ਦਾ ਜਿਹੜਾ ਗੁਜ਼ਾਰਾ ਜਿਹਦਾ ਚੱਲ ਜਾਂਦਾ?
ਦਰਬਾਰ ਸਾਹਿਬ ਜੇ ਡਿਊਟੀ ਕਰਦਾ ਜੇ ਅਤੇ ਪੰਦਰਾਂ ਕੁ ਹਜ਼ਾਰ ਰੁਪਈਆ, ਪੰਦਰਾਂ ਵਾ ਸੋਲਾਂ, ਮੈਨੂੰ ਇੰਨਾ ਇੰਨਾ ਕੁ ਹੈਗਾ ਜੇ। ਬਾਕੀ ਇਹ ਟਾਈਮ ਪਾਸ ਬੜਾ ਔਖਾ ਹੋਣ ਡਿਆ ਜੇ, ਵੀ ਦਵਾਈ 'ਤੇ ਸਾਰੇ ਪੈਸੇ ਲੱਗ ਗਏ ਆ ਅਤੇ ਗੁਜ਼ਰ ਗੁਜ਼ਾਰਾ ਬਹੁਤ ਹੀ ਜ਼ਿਆਦਾ ਔਖਾ ਹੋਣ ਡਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਹਲਕਾ ਅਟਾਰੀ ਦੇ ਪਿੰਡ ਪੰਡੋਰੀ ਦੀਆਂ, ਜਿੱਥੋਂ ਤੋਂ ਕਿ ਸਰਦਾਰ ਰਵਿੰਦਰ ਸਿੰਘ ਜਿਹੜੇ ਕਿ ਪਾਠੀ ਸਿੰਘ ਨੇ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਕੋਈ ਜ਼ਹਿਰੀਲੀ ਚੀਜ਼ ਲੜ ਜਾਂਦੀ ਆ ਦ- ਅਹ ਸੇਵਾ ਕਰਦੇ ਹੋਏ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ, ਅਤੇ ਉਸ ਤੋਂ ਬਾਅਦ ਸਾਰੀ ਬਾਂਹ ਜਿਹੜੀ ਆ ਸੋਜ ਪੈ ਜਾਂਦੀ ਆ, ਮਾਸ ਲੱਥਣਾ ਸ਼ੁਰੂ ਹੋ ਜਾਂਦਾ ਤੇ ਬਾਂਹ ਗਲਣੀ ਸ਼ੁਰੂ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ। ਅਤੇ ਰਵਿੰਦਰ ਸਿੰਘ ਨੇ ਇੱਕ ਪੁੱਤ ਹੋਣ ਦਾ ਸਬੂਤ ਜਿਹੜਾ ਦਿੱਤਾ ਵਾ, ਆਪਣੀ ਮਾਂ ਦਾ ਇਲਾਜ ਕਰਾਉਣ ਵਾਸਤੇ ਉਹਨੇ ਘਰ ਗਹਿਣੇ ਪਾ ਦਿੱਤਾ, ਕਿਉਂਕਿ ਪਾਠੀ ਸਿੰਘ ਦੀ ਸੇਵਾ ਨਿਭਾ ਰਿਹਾ ਸੱਚਖੰਡ ਸਿੰਘ ਦਰਬਾਰ ਸਾਹਿਬ। ਸਿਰਫ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਦੀ ਤਨਖਾਹ ਆ, ਪਰ ਫਿਰ ਵੀ ਆਪਣੀ ਆਪਣੀ ਮਾਂ ਨੂੰ ਬਚਾਉਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਆ। ਅ, ਭੈਣ ਜੀ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਮਦਦ ਹੋਣੀ ਚਾਹੀਦੀ ਤੁਹਾਡੀ?
ਸੰਗਤ ਸਾਨੂੰ ਜਿੰਨੀ ਵੀ ਮਦਦ ਕਰ ਸਕਦੇ ਆ ਓਨੀ ਕਰ ਜਾਣ, ਤਰਲੇ ਵਾਲੀ ਗੱਲ ਜੇ। ਵੀਰ ਭਰਾਓ, ਸਾਡੀ ਮਦਦ ਜ਼ਰੂਰ ਕਰਿਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਮਾਤਾ ਜਸਬੀਰ ਕੌਰ ਨੇ, ਜਿਹਨੇ ਕਿ ਆਪਣੇ ਸੰਗਤਾਂ ਅਗਾੜੀ ਅਪੀਲ ਕੀਤੀ ਆ ਵੀ ਉਹਦੀ ਮਦਦ ਕੀਤੀ ਜਾਵੇ, ਉਹਨਾਂ ਦਾ ਘਰ ਜਿਹੜਾ ਗਹਿਣੇ ਪਾਇਆ ਗਿਆ ਵਾ, ਇਹ ਘਰ ਛੁਡਵਾਇਆ ਜਾਵੇ, ਕਿਉਂਕਿ ਵਿਆਜ ਬੜਾ ਹੋ ਗਿਆ। ਸਿਆਣੇ ਕਹਿੰਦੇ ਮੂਲੋਂ ਵਿਆਜ ਪਿਆਰਾ, ਉਹ ਗੱਲ ਹੋ ਗਈ ਆ ਵੀ ਦਾੜ੍ਹੀ ਨਾਲ ਮੁੱਛਾਂ ਜਿਵੇਂ ਕਹਿੰਦੇ ਵੱਡੀਆਂ ਹੋ ਗਈਆਂ ਵਾ। ਵਿਆਜ ਜਿਹੜਾ ਇੰਨਾ ਕੁ ਰਕਮ ਹੁਣ ਤੱਕ ਵਿਆਜ ਦੇ ਚੁੱਕੇ ਨੇ, ਜਿਹੜਾ ਕਿ ਇੰਨਾ ਕੁ ਵੱਧ ਜਿਹੜਾ ਵਸੂਲਿਆ ਜਾ ਰਿਹਾ ਵਾ। ਤੇ ਭਾਈ ਰਵਿੰਦਰ ਸਿੰਘ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਇਹਨਾਂ ਨੂੰ ਸਾਰਾ ਕੀ ਹੈ ਮਾਮਲਾ। ਤੇ ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਸ ਤੋਂ ਵੀ ਹੱਥ ਵਿੱਚ ਫੜਿਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਕੀ ਹੈ ਦਰਸ਼ਕਾਂ ਨੂੰ, ਕਿਉਂਕਿ ਵੇਖਣ ਨੂੰ ਤੇ ਇਕਰਾਰਨਾਮਾ ਲੱਗਦਾ, ਇਹ ਕਾਹਦਾ ਇਕਰਾਰਨਾਮਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਭਾਈ ਸਾਹਿਬ ਜੀ, ਇਹ ਭਾਈ ਸਾਹਿਬ ਜੀ ਜਦੋਂ ਮੰਮੀ ਬਿਮਾਰ ਸੀ ਨਾ, ਅਤੇ ਉਦੋਂ ਮੈਂ ਵਿਆਜੀ ਚੁੱਕ ਕੇ ਘਰ ਗਹਿਣੇ ਪਾ ਕੇ ਅਤੇ ਪੰਜ ਲੱਖ ਰੁਪਈਆ ਲਿਆ ਸੀ, ਅਤੇ ਜਿਹਦੇ ਵਿੱਚ ਵੀਹ ਹਜ਼ਾਰ ਰੁਪਈਆ ਮਹੀਨੇ ਦੀ ਕਿਸ਼ਤ ਜਾਣ ਡਈ ਆ।
ਅਤੇ ਘਰ ਦਾ ਮਤਲਬ ਕਿ ਬਹੁਤ ਹੀ ਮੁਸ਼ਕਿਲ ਗੁਜ਼ਾਰਾ ਹੋਣ ਡਿਆ ਵਾ ਅਤੇ ਜਿੰਨਾ ਵੀ ਚਲੋ ਹੋ ਸਕਦਾ ਸੰਗਤ ਵੱਧ ਤੋਂ ਵੱਧ ਸਹਿਯੋਗ ਦੇਵੇ। ਪਹਿਲਾਂ ਵੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪਾਠੀ ਸਿੰਘਾਂ ਨੇ ਬਹੁਤ ਸਹਿਯੋਗ ਦਿੱਤਾ ਸੀ। ਜਦੋਂ ਮੰਮੀ ਹੋਸਪਿਟਲ ਦਾਖਲ ਸੀ, ਪਾਠੀ ਸਿੰਘਾਂ ਨੇ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਸੀ ਜਿੰਨੇ ਜੋਗੇ ਹੈਗੇ ਸੀ ਵਿਚਾਰੇ, ਕਿਉਂਕਿ ਉਹ ਵੀ ਸਾਰੇ ਸਾਡੇ ਵਾਂਗੂ ਹੀ ਆ, ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੀ ਤਨਖਾਹ ਲੈਂਦੇ ਆ, ਪਰ ਉਹਨਾਂ ਨੇ ਫਿਰ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਇਹ ਸਹਿਯੋਗ ਦਿੱਤਾ ਸੀ।
ਤੇ ਮੈਨੂੰ ਦੱਸੋ ਵੀ ਹੁਣ ਮਾਤਾ ਨੂੰ ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਇਲਾਜ ਦੇ ਪੈਸੇ ਲੱਗ ਗਏ ਨੇ ਹੁਣ ਤੱਕ ਤੇ ਘਰ ਗਹਿਣੇ ਪਾਉਣ ਦੀ ਨੌਬਤ ਕਿਉਂ ਆ ਗਈ ਤੁਹਾਨੂੰ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਭਾਈ ਸਾਹਿਬ ਜੀ, ਜਦੋਂ ਮੰਮੀ ਹੋਣੀ ਗੁਰਦੁਆਰਾ ਸਾਹਿਬ ਸੇਵਾ ਕਰਨ ਦੇ ਸੀ ਨਾ, ਉਹਨਾਂ ਨੂੰ ਸ਼ਾ ਮਤਲਬ ਕਿ ਕੋਈ ਚੀਜ਼ ਲੜ ਗਈ ਸੀ ਜ਼ਹਿਰੀਲੀ, ਜਿਹਦੇ ਵਿੱਚ ਦੋਵਾਂ ਦਿਨਾਂ ਦੇ ਵਿੱਚ ਵਿੱਚ ਸਾਰੀ ਬਾਂਹ ਮਤਲਬ ਕਿ ਜ਼ਹਿਰ ਦੇ ਵਿੱਚ ਜ਼ਹਿਰ ਫੈਲ ਗਿਆ ਸੀ ਸਾਰੇ ਸਰੀਰ ਦੇ ਵਿੱਚ ਹੀ, ਅਤੇ ਬਾਂਹ ਦੋਵਾਂ ਦਿਨਾਂ ਵਿੱਚ ਹੀ ਫੁੱਲ ਗਈ, ਮੋਢੇ ਤੱਕ ਬਾਂਹ ਫੁੱਲ ਗਈ, ਅਤੇ ਜਿਹਦੇ ਕਰਕੇ ਸਾਨੂੰ ਐਡਮਿਟ ਮਤਲਬ ਗੁਰੂ ਰਾਮਦਾਸ ਸ਼ਹੀਦਾਂ ਸਾਹਿਬ ਦਾਖਲ ਕਰਵਾਉਣਾ ਪਿਆ। ਵੀਹ ਦਿਨ ਆਪਾਂ ਆਈ ਸੀ ਯੂ ਵਿੱਚ ਰਹੇ ਹਾਂ। ਤਿੰਨ ਸਾਢੇ ਤਿੰਨ ਚਾਰ ਲੱਖ ਰੁਪਈਆ ਸਾਡਾ ਇੱਥੇ ਲੱਗ ਗਿਆ ਵਾ। ਅਤੇ ਬਾਅਦ ਵਿੱਚ ਸਾਨੂੰ ਉਹਨਾਂ ਨੇ ਓਟੀਆਂ ਸ਼ਿਫਟ ਕਰਤਾ ਕਿ ਹਾਂ ਵੀ ਪੱਟ ਤੋਂ ਮਾਸ ਲਾਹ ਕੇ ਅਤੇ ਬਾਂਹ 'ਤੇ ਲਾਉਣਾ ਵਾ। ਫਿਰ ਸਾਨੂੰ ਇੱਕ ਮਹੀਨਾ ਉਹਨਾਂ ਨੇ ਉੱਥੇ ਰੱਖਿਆ, ਸੱਤ ਛੇ ਪੰਜ ਛੇ ਲੱਖ ਰੁਪਈਆ ਸਾਡਾ ਉੱਥੇ ਲੱਗ ਗਿਆ ਵਾ। ਅਤੇ ਹੁਣ ਵੀ ਘੱਟੋ ਘੱਟ ਨੌ ਮਹੀਨੇ ਹੋ ਗਏ ਆ, ਇੱਕ ਸਾਲ ਤਕਰੀਬਨ ਹੋ ਜਾਣ ਲੱਗਾ ਵਾ, ਜਿਹਦੇ ਕਰਕੇ ਹਜੇ ਵੀ ਦਵਾਈ ਚੱਲਣ ਦੀ ਆ। ਬਸ ਇਹੋ ਕਹੀ ਜਾਂਦੇ ਸੀ ਡਾਕਟਰ ਕਿ ਆਪਾਂ ਹੱਥ ਵੱਢਣਾ ਵਾ, ਹੱਥ ਵੱਢਣਾ, ਹੋਰ ਸਾਡੇ ਕੋਲ ਕੋਈ ਇਲਾਜ ਨਹੀਂ ਹੈਗਾ।
ਤੇ ਮੈਨੂੰ ਦੱਸੋ ਵੀ ਭਾਈ ਅਰਵਿੰਦਰ ਸਿੰਘ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੁਸੀਂ ਡਿਊਟੀ ਨਿਭਾਉਂਦੇ ਹੋ ਪਾਠੀ ਸਿੰਘ ਦੀ, ਜਿਵੇਂ ਤੁਸੀਂ ਦੱਸਿਆ ਵੀ ਪਾਠੀ ਸਿੰਘਾਂ ਨੇ ਬਹੁਤ ਮਦਦ ਕੀਤੀ, ਜਿੰਨੇ ਜੋਗੇ ਹੈਗੇ ਸੀ ਵੀ ਸਾਰਾ ਮਦਦ ਕੀਤੀ ਆ। ਤੇ ਹੁਣ ਮੈਨੂੰ ਦੱਸੋ ਵੀ ਤੁਹਾਡਾ ਐਸ ਜੀ ਪੀ ਸੀ ਜਿਹੜੇ ਉੱਥੋਂ ਦੇ ਮੈਂਬਰ ਨੇ ਜਾਂ ਤੁਸੀਂ ਤੁਸੀਂ ਡਿਊਟੀ ਨਿਭਾਉਂਦੇ ਜੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਮਦਦ ਹੋਈ ਆ ਮਾਤਾ ਜੀ ਦੇ ਇਲਾਜ ਵਾਸਤੇ?
ਹਾਂਜੀ ਭਾਈ ਸਾਹਿਬ ਜੀ, ਪ੍ਰਧਾਨ ਸਾਹਿਬ ਜਿਹੜੇ ਸਾਡੇ ਹਰਜਿੰਦਰ ਸਿੰਘ ਧਾਮੀ ਸੀ, ਉਹਨਾਂ ਨੇ ਉਹਨਾਂ ਦੇ ਪੀਏ ਨੇ ਸਾਈਨ ਕੀਤੇ ਸੀ, ਪਰ ਆਪਾਂ ਜਦੋਂ ਉੱਥੇ ਅਰਜ਼ੀ ਲੈ ਕੇ ਗਏ ਹੈ ਨਾ, ਪਰ ਉਹ ਅੱਗੋਂ ਇਹੋ ਗੱਲ ਕਹੀ ਜਾਂਦੇ ਸੀ ਕਿ ਆਪਾਂ ਚਾਲੀ ਪਰਸੈਂਟ ਪਹਿਲਾਂ ਹੀ ਮਾਫ ਕੀਤਾ ਵਾ, ਅੱਜ ਤੋਂ ਵੱਧ ਆਪਾਂ ਕੁਝ ਨਹੀਂ ਕਰ ਸਕਦੇ। ਬਸ ਇਹ ਤੋਂ ਹੋਰ ਵੱਧ ਉਹਨਾਂ ਨੇ ਕੁਝ ਨਹੀਂ ਕੀਤਾ। ਫਿਰ ਵੀ ਉਹਨਾਂ ਨੇ ਜਦੋਂ ਆਪਾਂ ਛੁੱਟੀ ਲੈਣ ਲੱਗੇ, ਸਾਡਾ ਪੈਂਤੀ ਚਾਲੀ ਹਜ਼ਾਰ ਰੁਪਈਆ ਉਹਨਾਂ ਨੇ ਬਣਾ ਦਿੱਤਾ ਸੀ ਬਿੱਲ। ਪਹਿਲਾਂ ਆਂਦੇ ਸੀ ਕਿ ਸਿਰਫ ਇਕੱਲਾ ਕਮਰੇ ਦਾ ਕਿਰਾਇਆ ਵਾ, ਬਾਅਦ ਵਿੱਚ ਉਹ ਆਂਦੇ ਸੀ ਕਿ ਨਹੀਂ, ਬੈੱਡ ਦਾ ਕਿਰਾਇਆ ਵੀ ਲੈਣਾ ਵਾ, ਆਪਣਾ ਦੂਜਾ ਕੀ ਨਾਂ ਲੈਂਦੇ ਆ, ਜਿਹੜੀ ਚੈੱਕਅਪ ਹੁੰਦੀ ਆ, ਪੱਟੀ ਹੁੰਦੀ ਆ, ਉਹਦੇ ਵੀ ਕਿਰਾਇਆ ਲੈਣਾ ਵਾ, ਉਹਦੀ ਫੀਸ ਲੈਣੀ ਆ, ਨਰਸਾਂ ਚੈੱਕ ਕਰਦੀਆਂ, ਉਹਦੀ ਵੀ ਫੀਸ ਲੈਣੀ ਆ, ਜਿਹੜਾ ਬਿ- ਬਿ- ਬਿਜਲੀ ਦਾ ਬਿੱਲ ਆ ਉਹਦਾ ਵੀ ਮਤਲਬ ਕਿ ਆਪਾਂ ਕਿਰਾਇਆ ਲੈਣਾ ਵਾ। ਤਕਰੀਬਨ ਉਹਨਾਂ ਨੇ ਪੈਂਤੀ ਚਾਲੀ ਹਜ਼ਾਰ ਰੁਪਈਆ ਫਿਰ ਵੀ ਬਣਾ ਤਾ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਤੁਸੀਂ ਦੱਸਿਆ ਵੀ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਾਠੀ ਸਿੰਘ ਦੀ ਡਿਊਟੀ ਨਿਭਾਉਂਦਾ ਵਾਂ, ਜਿਹੜੀ ਕਿ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਤਨਖਾਹ ਆ, ਜਿਵੇਂ ਦੱਸਿਆ ਪ੍ਰਧਾਨ ਕੋਲੋਂ ਤੁਸੀਂ ਲੈਟਰ ਵੀ ਲਿਖਾ ਕੇ ਲਿਆ ਸੀ ਬਿੱਲ ਮਾਫੀ ਦੀ ਜਾਂ ਘੱਟ ਮਾਫੀ ਦੀ, ਪਰ ਕੀ ਲੱਗਦਾ ਨਹੀਂ ਸੀ ਵੀ ਤੁਹਾਨੂੰ ਹੋਰ ਲੈਸ ਕਰਨਾ ਚਾਹੀਦਾ? ਜਿਵੇਂ ਦੱਸਿਆ ਤੁਸੀਂ ਵੀ ਉਹਨਾਂ ਨੇ ਬੈੱਡ ਦੇ ਚਾਰਜ ਵੀ ਤੁਹਾਡੇ ਕੋਲ ਲਾਏ ਨੇ, ਪੱਟੀ ਦੇ ਚਾਰਜ ਵੀ ਲਾਏ ਨੇ, ਨਰਸ ਦਾ ਸਟਾਫ ਦਾ ਖਰਚਾ ਵੀ ਲਾਇਆ ਨੇ, ਕੀ ਲੱਗਦਾ ਨਹੀਂ ਸੀ ਤਾਂ ਉਹਨਾਂ ਨੂੰ ਤੁਹਾਨੂੰ ਜਿਹੜੀ ਇਹ ਮਾਫ ਕਰਨਾ ਚਾਹੀਦਾ ਸੀ ਜੀ ਇਲਾਜ?
ਭਾਈ ਸਾਹਿਬ ਜੀ, ਆਪਾਂ ਤੇ ਬਹੁਤ ਰਿਕਵੈਸਟ ਕੀਤੀ ਸੀ ਕਿ ਹਾਂ ਵੀ ਮੈਂ ਦਰਬਾਰ ਸਾਹਿਬ ਦਾ ਪਾਠੀ ਸਿੰਘ ਦੀ ਡਿਊਟੀ ਕਰਦਾ ਵਾਂ, ਪਰ ਫਿਰ ਵੀ ਉਹਨਾਂ ਨੇ ਵੱਧ ਤੋਂ ਵੱਧ ਮਤਲਬ ਕਿ ਕੋਈ ਮਤਲਬ ਕਿ ਲੈਸ ਨਹੀਂ ਕੀਤਾ। ਸਿਰਫ ਇਹੋ ਗੱਲ ਕਹਿੰਦੇ ਕਿ ਆਪਾਂ ਪਹਿਲਾਂ ਹੀ ਚਾਲੀ ਪਰਸੈਂਟ ਮਤਲਬ ਕਿ ਮਾਫ ਕੀਤਾ ਵਾ, ਇਹ ਤੋਂ ਵੱਧ ਨਹੀਂ ਆਪਾਂ ਕੁਝ ਵੀ ਕਰ ਸਕਦੇ। ਸਾਡੇ ਇੱਥੇ ਜਿਹੜੇ ਡਾਕਟਰ ਉਹਨਾਂ ਦੀਆਂ ਤਨਖਾਹਾਂ ਵੀ ਆਪਾਂ ਦੇਣੀਆਂ ਵਾ, ਮਤਲਬ ਕਿ ਜਿੰਨੇ ਵੀ ਸਟਾਫ ਦੇ ਮੈਂਬਰ ਆ ਉਹਨਾਂ ਦੀਆਂ ਵੀ ਤਨਖਾਹਾਂ ਦੇਣੀਆਂ। ਇਹ ਤੋਂ ਵੱਧ ਕੁਝ ਮਤਲਬ ਕਿ ਇਹ ਤੋਂ ਵੱਧ ਹੋਰ ਕੁਝ ਨਹੀਂ ਉਹਨਾਂ ਨੇ ਗੱਲਬਾਤ ਕੀਤੀ। ਸਿਰਫ ਚਾਲੀ ਪਰਸੈਂਟ ਤੱਕ ਇਹਨਾਂ ਨੇ ਮਾਫ ਕੀਤਾ ਸਾਡਾ, ਕਿ ਚਾਲੀ ਪਰਸੈਂਟ ਤਕਰੀਬਨ ਸਾਰਿਆਂ ਨੂੰ ਹੀ ਕਹਿੰਦੇ ਮਾਫ ਆ, ਇਹ ਨਹੀਂ ਕਿ ਸਿਰਫ ਤੁਹਾਨੂੰ ਇਕੱਲਿਆਂ ਨੂੰ।
ਪਰ ਕੀ ਲੱਗਦਾ ਨਹੀਂ ਵੀ ਪਾਠੀ ਸਿੰਘਾਂ ਦੀ ਜਿਵੇਂ ਤਨਖਾਹ ਬਹੁਤ ਘੱਟ ਹੁੰਦੀ ਆ, ਇਹਨਾਂ ਨੂੰ ਕੋਈ ਵੱਖਰਾ ਰਿਆਇਤ ਹੋਣੀ ਚਾਹੀਦੀ ਹੈ, ਕੋਈ ਵੱਖਰੀ ਸਹੂਲਤ ਹੋਣੀ ਚਾਹੀਦੀ ਹੈ? ਕਿਉਂਕਿ ਮਸਾਂ ਪੰਦਰਾਂ ਸੋਲਾਂ ਹਜ਼ਾਰ ਨਾਲ ਮਸਾਂ ਹੀ ਪਰਿਵਾਰ ਦਾ ਗੁਜ਼ਾਰਾ ਹੀ ਚੱਲਦਾ ਵਾ। ਜੇਕਰ ਘਰ 'ਚ ਕਿਸੇ ਨੂੰ ਬਿਮਾਰੀ ਆ ਜੇ, ਘਰ 'ਚ ਕਿਸੇ ਨੂੰ ਕੋਈ ਰੋਗ ਆ ਜੇ, ਤੇ ਮੈਨੂੰ ਲੱਗਦਾ ਫਿਰ ਉਹ ਤੇ ਇਲਾਜ ਨਹੀਂ ਕਰਾ ਸਕਦਾ ਆਪਣਾ।
ਹਾਂਜੀ ਭਾਈ ਸਾਹਿਬ ਜੀ, ਬਹੁਤ ਮੁਸ਼ਕਲ ਹੋ ਜਾਂਦਾ ਵਾ, ਇਹ ਤੇ ਬੜਾ ਮੰਦਾ ਹਾਲ ਹੋ ਜਾਂਦਾ। ਇਹ ਤੇ ਜਿਹਦੇ 'ਤੇ ਪੈਂਦੀ ਪਤਾ ਤੇ ਉਹਨੂੰ ਹੁੰਦਾ ਭਾਈ ਸਾਹਿਬ। ਬਾਕੀ ਇਹ ਹੈ ਕਿ ਚਲੋ ਫਿਰ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬੜੀ ਇੱਜ਼ਤ ਪੱਤ ਰੱਖੀ ਆ, ਬੜੀ ਕਿਰਪਾ ਕੀਤੀ ਆ। ਬਾਕੀ ਇਹ ਆ ਕਿ ਹੁਣ ਫਿਰ ਵੀ ਸੰਗਤ ਅੱਗੇ ਬੇਨਤੀ ਹੈ ਕਿ ਚਲੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਦੇਣ। ਜਿਹਦਾ ਮਤਲਬ ਕਿ ਮੇਰਾ ਘਰ ਗਹਿਣੇ ਪਿਆ ਵਾ, ਉਹ ਮੇਰਾ ਘਰ ਗਹਿਣੇ ਛੁੱਟ ਜਾਵੇ। ਬਸ ਇਹੋ ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਨੂੰ ਦੱਸੋ ਭਾਈ ਰਵਿੰਦਰ ਸਿੰਘ ਜੀ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਤਨਖਾਹ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਇਆ ਵਾ, ਵੱਧ ਤੋਂ ਵੱਧ ਡਿਊਟੀ ਲਾ ਕੇ ਤੁਸੀਂ ਜੇ ਨਹੀਂ ਛੁੱਟੀ ਕਰਦੇ ਅਠਾਰਾਂ ਹਜ਼ਾਰ ਤੱਕ ਬਣ ਜਾਂਦਾ ਹੋਊਗਾ, ਤੇ ਵੀਹ ਹਜ਼ਾਰ ਰੁਪਇਆ ਤੁਸੀਂ ਅ, ਕਿਸ਼ਤ ਦਿੰਦੇ ਹੋ, ਠੀਕ ਹੈ, ਇੱਕ ਲਾਉਣ ਦੀ ਆ, ਤੇ ਵੀਹ ਹਜ਼ਾਰ ਹਜ਼ਾਰ ਰੁਪਇਆ ਸ਼ਾਇਦ ਤੁਸੀਂ ਵੱਖਰਾ ਦਿੰਦੇ ਹੋ ਕਿਤੇ ਜਿਹੜਾ ਤੁਸੀਂ ਵਿਆਜੀ ਲਿਆ ਵਾ। ਕਿੰਨੇ ਪਰਸੈਂਟ ਵਿਆਜੀ ਪੈਸੇ ਲਏ ਨੇ? ਕੀ ਲੱਗਦਾ ਵੀ ਜਿੰਨੀ ਤਨਖਾਹ ਤੁਸੀਂ ਲੈਂਦੇ ਹੋ ਉਹਨਾਂ ਘਰ ਦਾ ਗੁਜ਼ਾਰਾ ਵੀ ਕਰਨਾ ਵਾ, ਵਿਆਜੀ ਪੈਸੇ ਵੀ ਲਾਉਣੇ ਨੇ, ਕੀ ਲੱਗਦਾ ਲੱਖ ਲੱਥ ਪੈਣਗੇ ਪੈਸੇ?
ਭਾਈ ਸਾਹਿਬ ਜੀ, ਬਾਅਦ ਵਿੱਚ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਮੇਰੀ ਤਨਖਾਹ ਆ ਜਾਂਦੀ ਆ, ਕੁਝ ਡੈਡੀ ਦੇ ਪਾ ਕੇ ਫਾ ਲਾ ਕੇ ਅਤੇ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੰਦੇ। ਰੋਟੀ ਮਿਲਦੀ ਆ ਖਾ ਲਈਦੀ ਆ, ਨਹੀਂ ਤਾਂ ਵੇਖੀ ਜਾਈਦਾ, ਨਹੀਂ ਤਾਂ ਗੁਰੂ ਰਾਮਦਾਸ ਦਾ ਘਰ ਤਾਂ ਹੈਗਾ ਹੀ, ਉੱਥੋਂ ਇੱਕ ਅੱਧਾ ਪ੍ਰਸ਼ਾਦਾ ਛਕ ਲਈਦਾ ਵਾ। ਬਾਅਦ ਵਿੱਚ ਹੁਣ ਜਿਨ੍ਹਾਂ ਦੇ ਪੈਸੇ ਲਏ ਉਹ ਅਗਲੇ ਇਹ ਨਹੀਂ ਨਾ ਸੋਚਦੇ ਕਿ ਹਾਂ ਵੀ ਆਪਾਂ ਮਤਲਬ ਕਿ ਜਾਂ ਇਹਨਾਂ ਦਾ ਘਰ ਔਖਾ ਵਾ ਜਾਂ ਕਿੱਦਾਂ ਵਾ, ਪਰ ਉਹਨਾਂ ਨੂੰ ਤਾਂ ਆਪਣੇ ਸਿਰਫ ਪੈਸਾ ਨਾਲ ਮਤਲਬ ਕਿ ਸਾਨੂੰ ਵੀਹ ਹਜ਼ਾਰ ਰੁਪਈਆ ਕਿਸ਼ਤ ਦੇਣੀ ਚਾਹੀਦੀ ਆ, ਵੀਹ ਹਜ਼ਾਰ ਰੁਪਈਆ ਸਾਨੂੰ ਮਿਲਣਾ ਚਾਹੀਦਾ ਵਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਅਗਾੜੀ ਅਪੀਲ ਕਰ ਰਹੇ ਨੇ ਭਾਈ ਰਵਿੰਦਰ ਸਿੰਘ, ਜਿਨ੍ਹਾਂ ਦੀ ਮਾਤਾ ਦੇ ਇਲਾਜ ਖਣੋਂ ਅੱਜ ਜਿਹੜਾ ਕਿ ਦਸ ਲੱਖ ਰੁਪਇਆ ਕੜਕੜ ਲੱਗ ਗਿਆ ਵਾ ਇਲਾਜ ਤੇ, ਘਰ ਗਹਿਣੇ ਪਾਉਣਾ ਪਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅਤੇ ਇੱਕ ਜਿਹੜਾ ਇਕਰਾਰਨਾਮਾ ਦਿਖਾਇਆ ਜਾ ਰਿਹਾ ਇਹਨਾਂ ਵੱਲੋਂ ਵੀ ਪੰਜ ਲੱਖ ਰੁਪਈਆ ਇਹਨਾਂ ਨੇ ਕਿਸੇ ਕੋਲ ਫੜਿਆ ਸੀ ਅਤੇ ਉਸ ਤੋਂ ਬਾਅਦ ਅੱਜ ਜਿਹੜਾ ਇਲਾਜ ਹੋਣ ਦੇ ਬਾਵਜੂਦ ਵੀ ਜਿਹੜਾ ਇਹਨਾਂ ਦੀ ਪੈਸੇ ਦਿਨੋਂ ਦਿਨ ਚੜ੍ਹਦੇ ਜਾ ਰਹੇ। ਤੇ ਮੈਨੂੰ ਦੱਸੋ ਵੀ ਹੁਣ ਕਿੰਨਾ ਸਮਾਂ ਹੋ ਗਿਆ ਪੈਸੇ ਲਏ ਨੂੰ, ਕਿੰਨੇ ਪੈਸੇ ਹੁਣ ਤਾਂ ਲੱਥ ਗਏ ਗਏ ਨੇ ਕਿ ਸਿਰਫ ਵਿਆਜ ਹੀ ਲਈ ਜਾਂਦੇ ਹੋ?
ਭਾਈ ਸਾਹਿਬ ਜੀ, ਇਕੱਲਾ ਵਿਆਜ ਹੀ ਮਸਾਂ ਤਰਨ ਦਿਆ ਵਾ, ਪੈਸਾ ਕੋਈ ਨਹੀਂ ਲੱਥਾ। ਬਦ ਬਦ ਕੀ ਪੈਸੇ ਚੜ੍ਹਨ ਦੇ ਆ, ਲੱਥਣ ਕੋਈ ਨਹੀਂ ਡਿਆ ਸਿਰਫ, ਕਿਉਂਕਿ ਮਸਾਂ ਪੰਦਰਾਂ ਸੋਲਾਂ ਹਜ਼ਾਰ ਤੇ ਤਨਖਾਹ ਹੀ ਆ ਅਤੇ ਪਾ ਲਾ ਕੇ ਸਿਰਫ ਇਕੱਲੀ ਕਿਸ਼ਤ ਹੀ ਨਿਕਲਦੀ ਆ ਅਤੇ ਮਸਾਂ ਮਾੜਾ ਮੋਟਾ ਕਿਤੇ ਰੋਟੀ ਦਾ। ਫਿਰ ਵੀ ਮੰਮੀ ਦੀ ਮਹੀਨੇ ਦੀ ਘੱਟੋ ਘੱਟ ਸੱਤ ਜਾਂ ਅੱਠ, ਸੱਤ ਅੱਠ ਹਜ਼ਾਰ, ਦਸ ਹਜ਼ਾਰ ਤੱਕ ਦਵਾਈ ਆਉਣ ਡਈ ਆ। ਉਹ ਵੀ ਬੜਾ ਮੁਸ਼ਕਿਲ ਫੜ ਤੜ ਕੇ ਇੱਦਾਂ ਹੀ ਦਵਾਈ ਲਿਆਉਣੀ ਪੈਂਦੀ ਆ।
ਪਰ ਮੈਨੂੰ ਦੱਸੋ ਵੀ ਇਹ ਕੀ ਲੱਗਦਾ ਵੀ ਇਸੇ ਤਰ੍ਹਾਂ ਜੇਕਰ ਵਿਆਜ ਭਰਦੇ ਰਹੇ ਵਿਆਜ ਭਰਦੇ ਰਹੇ ਤੇ ਮੈਨੂੰ ਲੱਗਦਾ ਨਹੀਂ ਫਿਰ ਤੁਸੀਂ ਜ਼ਿੰਦਗੀ ਕਦੇ ਉੱਠ ਪਾਓਗੇ ਜਾਂ ਆਪਣਾ ਘਰ ਗਹਿਣੇ ਛਡਾ ਪਾਓਗੇ ਤੇ ਜਾਂ ਫਿਰ ਕਿਸ਼ਤਾਂ ਜਿਹੜੇ ਪੈਸੇ ਲਾਹ ਪਾਓਗੇ ਉਹਨਾਂ ਦੇ।
ਇਹ ਤੇ ਭਾਈ ਸਾਹਿਬ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥ ਵੱਸ ਆ, ਅਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੰ- ਸੰਗਤ ਸੰਯੋਗ ਦੇਵੇ, ਕਿਉਂਕਿ ਸੰਗਤ ਅੱਗੇ ਤਾਂ ਕੋਈ ਵੀ ਕੰਮ ਅੜਿਆ ਨਹੀਂ ਹੈਗਾ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸੰਗਤ ਨੂੰ ਬਲ ਬੁੱਧ ਅਤੇ ਸ- ਸਮਰੱਥ ਬਖਸ਼ੇ ਕਿ ਹਾਂ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਡਾ ਸੰਯੋਗ ਦੇਵੇ, ਕਿ ਜਿਹਦੇ ਕਰਕੇ ਸਾਡਾ ਸਾਰਾ ਕਰਜ਼ਾ ਲੱਥ ਸਕੇ।
ਮੈਨੂੰ ਦੱਸੋ ਵੀ ਡਿਊ- ਡਿਊਟੀ ਤੇ ਜਾਂਦੇ ਹੋ, ਅ, ਅਸੀਂ ਦੇਖਿਆ ਤੁਸੀਂ ਤੁਹਾਡੇ ਕੋਲ ਕੋਈ ਕਨਵੈਂਸ ਵਗੈਰਾ ਹੈ ਨਹੀਂ ਆ, ਡਿਊਟੀ ਕਾਹਤੇ ਜਾਂਦੇ ਹੋ ਸੱਚਖੰਡ ਦਰਬਾਰ ਸਾਹਿਬ?
ਭਾਈ ਸਾਹਿਬ ਜੀ, ਮੈਂ ਬੱਸੇ ਹੀ ਜਾਂਦਾ, ਜੋ ਤੁਹਾਡੇ ਬੱਸੇ ਜਾਂਦਾ ਵਾਂ, ਇੱਥੋਂ ਇੱਥੋਂ ਆਪਣਾ ਬੱਸ ਸਟੈਂਡ, ਬੱਸ ਸਟੈਂਡ ਤੋਂ ਤੁਰ ਕੇ ਆਈਦਾ ਵਾ, ਤੁਰ ਕੇ ਅੱਗੇ ਜਾਈਦਾ, ਫਿਰ ਉੱਥੋਂ ਤੁਰ ਕੇ ਹੁਸੈਨਪੁਰ ਚੌਂਕ ਤੱਕ ਆਈਦਾ, ਬੱਸ ਸਟੈਂਡ ਤੱਕ, ਫਿਰ ਅੱਗੇ ਤੁਰ ਕੇ ਆਈਦਾ ਵਾ।
ਕੀ ਲੱਗਦਾ ਨਹੀਂ ਇੰਨਾ ਸਫ਼ਰ ਕਹਿ ਤੈਅ ਕਰਦੇ ਹੋ ਤੁਰ ਤੁਰ ਕੇ, ਉੱਥੇ ਜਾ ਕੇ ਬਾਅਦ ਪਾਠ ਵੀ ਕਰਨਾ ਹੁੰਦਾ ਵਾ, ਉੱਥੇ ਜਾ ਕੇ ਡਿਊਟੀ ਵੀ ਕਰਨੀ ਹੁੰਦੀ ਆ, ਕਈ ਥਕਾਵਾ ਨਹੀਂ ਹੋ ਜਾਂਦਾ, ਕਈ ਥਕਾਵਟ ਨਹੀਂ ਇਹ ਚੀਜ਼ ਹੋ ਜਾਂਦੀ? ਕਦੀ ਗੁਰੂ ਰਾਮਦਾਸ ਅਗਾੜੀ ਸ਼ਿਕਵਾ ਹੁੰਦਾ ਵੀ ਸੱਚੇ ਪਾਤਸ਼ਾਹ ਸਾਰੇ ਦੁੱਖ ਤੂੰ ਸਾਡੀ ਝੋਲੀ ਪਾ ਦਿੱਤੇ ਆ, ਪਰ ਇੰਨਾ ਸਫ਼ਰ ਤੈਅ ਕਰਦੇ ਹੋ ਚੱਲ ਕੇ, ਇੰਨੀ ਗਰਮੀ ਹੈਗੀ ਆ, ਕਿਸ ਤਰ੍ਹਾਂ ਮੁਸ਼ਕਲ ਨਹੀਂ ਤੁਹਾਨੂੰ ਆਉਂਦੀ ਚੀਜ਼ ਦੀ?
ਭਾਈ ਸਾਹਿਬ ਜੀ, ਹੁੰਦਾ ਵਾ, ਹੁਣ ਕੀ ਕਰੀਏ, ਪਰ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਹੁਣ ਮਾੜਾ ਟਾਈਮ ਆ। ਪਰ ਇਹ ਹੈ ਕਿ ਚਲੋ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਘਾਟਾ ਨਹੀਂ ਕਿਸੇ ਚੀਜ਼ ਦਾ ਹੁੰਦਾ, ਕਿਤੇ ਨਾ ਕਿਤੇ ਸਾਡੀ ਤੇ ਫਰਿਆਦ ਸੁਣੂਗਾ ਹੀ ਨਾ, ਸਿਰ ਤੋਂ ਸਾਡੇ ਕਰਜ਼ਾ ਲਾਊਗਾ, ਕੋਈ ਨਾ ਕੋਈ ਮੋਟਰਸਾਈਕਲ ਗੱਡੀ ਸਾਨੂੰ ਵੀ ਦਊਗਾ ਹੀ ਉਹ, ਕਿਉਂਕਿ ਉਹਦੇ ਘਰ ਦੇਰ ਆ ਅੰਧੇਰ ਨਹੀਂ ਹੈਗਾ।
ਮੈਨੂੰ ਦੱਸੋ ਵੀ ਜਦੋਂ ਮਾਤਾ ਜੀ ਦਾਖਲ ਸੀ ਹਸਪਤਾਲ ਵਿੱਚ, ਉਦੋਂ ਫਿਰ ਛੁੱਟੀਆਂ ਕੀਤੀਆਂ ਤੁਸੀਂ, ਫਿਰ ਇਲਾਜ ਕਰਾਇਆ ਕਿ ਜਾਂ ਤੁਸੀਂ ਡਿਊਟੀ ਨਿਭਾਈ, ਧਿਆਨ ਕਿੰਨਾ ਕੁ ਰਹਿੰਦਾ ਸੀ ਮਾਤਾ ਵਿੱਚ ਫਿਰ ਤੁਹਾਡਾ?
ਭਾਈ ਸਾਹਿਬ ਜੀ, ਮੈਂ ਤਿੰਨ ਮਹੀਨੇ ਮਤਲਬ ਕਿ ਉੱਥੋਂ ਛੁੱਟੀ ਲਈ, ਤਿੰਨ ਮਹੀਨੇ ਮੈਂ ਡਿਊਟੀ ਨਹੀਂ ਗਿਆ। ਤਿੰਨ ਮਹੀਨੇ ਦੇ ਵਿੱਚ ਮੈਂ ਮਤਲਬ ਕਿ ਮੰਮੀ ਉਹਨਾਂ ਦੇ ਲਾਗੇ ਰਿਹਾ ਦਿਨ ਰਾਤ, ਕਿਉਂਕਿ ਉਦੋਂ ਤਾਂ ਪਤਾ ਨਹੀਂ ਕੀ ਹਿਸਾਬ ਕਿਤਾਬ, ਕਿਉਂਕਿ ਡਾਕਟਰਾਂ ਨੇ ਤੁਹਾਨੂੰ ਇੱਕੋ ਗੱਲ ਕਹੀ ਕਿ ਤੁਹਾਡਾ ਮਰੀਜ਼ ਬਹੁਤ ਹੀ ਜ਼ਿਆਦਾ ਸੀਰੀਅਸ ਆ, ਆਪਾਂ ਹਜੇ ਕੁਝ ਕਹਿ ਨਹੀਂ ਸਕਦੇ। ਪਰ ਫਿਰ ਵੀ ਚਲੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇੱਜ਼ਤ ਪੱਤ ਰੱਖੀ ਕਿ ਮੈਂ ਆਪਣਾ ਕੁਝ ਨਹੀਂ ਵੇਖਿਆ, ਘਰ ਤੱਕ ਗਹਿਣੇ ਪਾ ਤਾ ਕਿ ਆਪਣਾ ਮਾਂ ਆਪਣੀ ਨੂੰ ਬਚਾ ਲਿਆ ਵਾ।
ਅਸੀਂ ਦੇਖਿਆ ਬਾਬਾ ਜੀ ਖਾਸ ਕਰਕੇ ਨਾ ਤੁਸੀਂ ਸਰਵਣ ਪੁੱਤ ਵਾਂਗੂ ਆਪਣੀ ਡਿਊਟੀ ਨਿਭਾਈ ਆ, ਸੇਵਾ ਨਿਭਾਈ ਆ। ਨਹੀਂ ਤੇ ਅਸੀਂ ਦੇਖਦੇ ਵੀ ਜਦੋਂ ਪੁੱਤ ਵਿਆਹ ਜਾਂਦਾ ਤੇ ਹਮੇਸ਼ਾ ਘਰ ਦੀ ਮਗਰ ਲੱਗ ਜਾਂਦਾ ਤੇ ਲੋਕ ਕਹਿੰਦੇ ਨੇ ਵੀ ਖਾਸ ਕਰਕੇ ਵੀ ਮਾਤਾ ਬਿਮਾਰ ਹੈ, ਕੋਈ ਗੱਲ ਨਹੀਂ ਵੇਖਾਂਗੇ, ਪਰ ਤੁਸੀਂ ਤੇ ਘਰ ਗਹਿਣੇ ਪਾਉਣ ਲੱਗਾ ਦੋ ਮਿੰਟ ਨਹੀਂ ਲਾਇਆ ਤੇ ਮਾਤਾ ਦਾ ਇਲਾਜ ਕਰਾਤਾ। ਅਤੇ ਮਾਤਾ ਦਾ ਵੀ ਕਹਿਣਾ ਸੀ ਮੇਰਾ ਪੁੱਤ ਜਿਹੜਾ ਵਾ ਸਰਵਣ ਪੁੱਤ ਘੱਟ ਨਹੀਂ ਹੈਗਾ ਅੱਜ ਦੇ ਜ਼ਮਾਨੇ 'ਚ, ਜਿਹੜਾ ਕਿ ਆਪਣੇ ਮਾਂ ਦੇ ਇਲਾਜ ਵਾਸਤੇ ਘਰ ਗਹਿਣੇ ਤੱਕ ਪਾਤਾ ਉਹਨੇ।
ਹਾਂਜੀ ਭਾਈ ਸਾਹਿਬ ਜੀ, ਕਿਉਂਕਿ ਮੇਰਾ ਮਾਂ ਦੇ ਨਾਲ ਪਿਆਰ ਹੀ ਇੰਨਾ ਵਾ ਕਿ ਜੋ ਮਰਜ਼ੀ ਹੋ ਜਾਏ, ਪਰ ਮੈਂ ਆਪਣੀ ਮਾਂ ਨੂੰ ਆਪਣੇ ਇਲਾਜ ਦੁੱਖੋਂ ਨਹੀਂ ਕੁਝ ਵੀ ਹੋਣ ਦਿੰਦਾ, ਭਾਵੇਂ ਮੈਨੂੰ ਆਪਣਾ ਆਪ ਵੇਚਣਾ ਪੈਂਦਾ ਹਾਂ, ਪਰ ਇਹ ਕਿ ਮਾਂ ਆਪਣੀ ਨੂੰ ਮੈਂ ਇੱਦਾਂ ਨਹੀਂ ਜਾਣ ਦਿੰਦਾ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੀ ਸੰਗਤਾਂ ਬੈਠੀਆਂ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ? ਕਿਉਂ ਅਸੀਂ ਦੇਖਦੇ ਹਰ ਵਾਰੀ ਅ, ਸੰਗਤਾਂ ਜਿਹੜੀਆਂ ਨੇ ਖਾਸ ਕਰਕੇ ਕਿਸੇ ਕਿਸੇ ਰੂਪ ਵਿੱਚ ਮਦਦ ਕਰਦੀਆਂ ਨੇ ਉਹਨਾਂ ਦੀ ਸੰਗਤਾਂ ਦੀ, ਖਾਸ ਕਰਕੇ ਜਿਹੜੇ ਸਾਡੇ ਗੁਰੂ ਦੇ ਵਜ਼ੀਰ ਨੇ, ਪਾਠ ਸਿੰਘ ਨੇ, ਉਹਨਾਂ ਦੀ ਹਮੇਸ਼ਾ ਅੱਗੇ ਆ ਕੇ ਸੇਵਾ ਕਰਦੇ ਨੇ। ਕੀ ਅਪੀਲ ਕੀ ਕਰਨਾ ਚਾਹੋਗੇ ਇਹਨਾਂ ਨੂੰ?
ਸੰਗਤ ਅੱਗੇ ਤਾਂ ਇਹੋ ਬੇਨਤੀ ਹੈ ਕਿ ਚਲੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੰਗਤ ਸੰਯੋਗ ਦੇਣ, ਕਿ ਜਿਹੜਾ ਮੇਰੇ ਸਿਰ ਤੋਂ ਜਿੰਨਾ ਵੀ ਕਰਜ਼ਾ ਵਾ ਕਰਜ਼ਾ ਲੱਥ ਜੇ, ਮੇਰਾ ਘਰ ਵਾ ਘਰ ਵੀ ਛੁੱਟ ਜੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਗੁਰੂ ਦੇ ਵਜ਼ੀਰ ਪਾਠੀ ਸਿੰਘ, ਜਿਹੜੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਡਿਊਟੀ ਨਿਭਾਉਂਦੇ ਨੇ। ਭਾਈ ਰਵਿੰਦਰ ਸਿੰਘ ਅੰਮ੍ਰਿਤਸਰ ਦੇ ਹਲਕਾ ਅਟਾਰੀ ਦਾ ਪਿੰਡ ਪੰਡੋਰੀ ਵਿੱਚ ਰਹਿਣ ਵਾਲੇ ਨੇ। ਤੁਸੀਂ ਦੇਖਿਆ ਮਾਤਾ ਦੇ ਇਲਾਜ ਕਰਾਉਣ ਕਰਾਉਣ ਲਈ ਇਹਨਾਂ ਨੇ ਦਸ ਲੱਖ ਦੇ ਕਰੀਬ ਜਿਹੜਾ ਖਰਚਾ ਲੱਗ ਚੁੱਕਿਆ ਵਾ ਤੇ ਘਰ ਗਹਿਣੇ ਪਾਉਣਾ ਪਿਆ, ਇਹ ਹਾਲਾਤ ਹੋ ਗਏ ਨੇ। ਉਹਨਾਂ ਦਾ ਕਹਿਣਾ ਵੀ ਜੇਕਰ ਮੈਂ ਮਾਤਾ ਦਾ ਇਲਾਜ ਨਾ ਕਰਾਉਂਦਾ ਤਾਂ ਸ਼ਾਇਦ ਮਾਤਾ ਦੀ ਜਾਨ ਵੀ ਜਾ ਸਕਦੀ ਸੀ ਅਤੇ ਇੱਕ ਸਰਵਣ ਪੁੱਤ ਨੂੰ ਬਣ ਕੇ ਆਪਣੀ ਮਾਂ ਨੂੰ ਬਚਾ ਲਿਆ, ਪਰ ਗਹਿਣੇ ਘਰ ਜਿਹੜਾ ਪੈ ਗਿਆ ਵਾ। ਤੇ ਕੀ ਲੱਗਦਾ ਬਾਬਾ ਜੀ, ਜੇਕਰ ਇਸੇ ਤਰ੍ਹਾਂ ਇਲਾਜ ਚੱਲਦਾ ਰਿਹਾ ਜਾਂ ਇਸੇ ਤਰ੍ਹਾਂ ਪੈਸੇ ਭਰਦੇ ਰਹੇ ਜਾਂ ਕਈ ਵੀ ਕਿਸ਼ਤਾਂ ਟੁੱਟ ਵੀ ਗਈਆਂ ਹੋਣਗੀਆਂ, ਤੇ ਕੀ ਲੱਗਦਾ ਸੀ ਵੀ ਤੁਸੀਂ ਹੁਣ ਘਰ ਵਾਪਸ ਛੁਡਾ ਪਾਓਗੇ ਆਪਣਾ?
ਇਹ ਤੁਹਾਨੂੰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਹੱਥ ਵੱਸ ਆ। ਬਾਕੀ ਇਹ ਆ ਕਿ ਸੰਗਤ ਅੱਗੇ ਬੇਨਤੀ ਆ ਕਿ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਦਾਸ ਦਾ ਸਹਿਯੋਗ ਦੇਣ, ਕਿ ਜਿਹਦੇ ਕਰਕੇ ਮੇਰਾ ਸਾਰਾ ਕਰਜ਼ਾ ਲੱਥ ਚੁੱਕੇ।
ਤੇ ਮੈਨੂੰ ਇਸ ਤੋਂ ਵੀ ਆਪਣਾ ਤੁਸੀਂ ਮੋਬਾਈਲ ਨੰਬਰ ਸਾਂਝਾ ਕਰ ਦਿਓ ਜਾਂ ਫਿਰ ਆਪਣਾ ਐਡਰੈਸ ਦੱਸ ਦਿਓ, ਜੇਕਰ ਕਿਸੇ ਨੇ ਸਿੱਧੀ ਆ ਕੇ ਕਿਸੇ ਨੇ ਮਦਦ ਕਰਨੀ ਹੋਵੇ ਤੇ ਤੁਹਾਨੂੰ ਤੁਹਾਡੀ ਕਰ ਸਕਿਓ।
ਹਾਂ, ਕੋਈ ਗੱਲ ਨਹੀਂ ਭਾਈ ਸਾਹਿਬ ਜੀ, ਦਾਸ ਦਾ ਨੰਬਰ ਹੈਗਾ ਵਾ ਪੰਝੱਤਰ ਦੋ ਸੌ ਉਣਾਨਵੇਂ ਅਠਵੰਜਾ ਦੋ ਸੌ ਤਿੰਨ, ਪੰਡੋਰੀ ਵ ਪੰਡੋਰੀ ਵੜੈਚ ਮਜੀਠਾ ਰੋਡ 'ਤੇ ਦਾਸ ਦਾ ਘਰ ਆ। ਜਿੱਦਾਂ ਮਰਜ਼ੀ ਆ ਕੇ ਦਾਸ ਨੂੰ ਮਿਲ ਸਕਦਾ ਵਾ।
ਇੱਕ ਵਾਰੀ ਫਿਰ ਦੱਸ ਦਿਓ।
ਪੰਝੱਤਰ ਦੋ ਸੌ ਉਣਾਨਵੇਂ ਅਠਵੰਜਾ ਦੋ ਸੌ ਤਿੰਨ, ਦਾਸ ਦਾ ਪਿੰਡ ਹੈਗਾ ਪੰਡੋਰੀ ਵੜੈਚ ਮਜੀਠਾ ਰੋਡ, ਅੰਮ੍ਰਿਤਸਰ।
ਅੰਮ੍ਰਿਤਸਰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਬਾਬਾ ਜੀ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਵਾ, ਆਪਣਾ ਪਤਾ ਦੱਸ ਦਿੱਤਾ ਗਿਆ ਵਾ। ਹੁਣ ਸੰਗਤਾਂ ਅਗਾੜੀ ਅਪੀਲ ਆ, ਜਿੰਨੀ ਕੁ ਤਿਲ ਫੁੱਲ ਸੇਵਾ ਕਰ ਸਕਦਾ ਇਸ ਪਰਿਵਾਰ ਦੀ ਜ਼ਰੂਰ ਕਰਿਓ, ਕਿਉਂਕਿ ਜਿਸ ਘਰ ਵਿੱਚ ਬੈਠੇ ਆ ਇਹ ਬਾਬਾ ਜੀ ਦਾ ਆਪਣਾ ਘਰ ਆ। ਮੇਰਾ ਘਰ ਵੀ ਜਿਹੜਾ ਵਾ ਬਹੁਤ ਛੋਟਾ, ਮੇਰਾ ਤੀਹ ਕੁ ਪੈਂਤੀ ਗਜ ਹੋਊ ਜਗ੍ਹਾ।
ਤੀਹ ਤੀਹ ਪੈਂਤੀ ਗਜ ਸਾਰੀ ਜਗ੍ਹਾ ਭਾਈ ਸਾਹਿਬ ਜੀ।
ਹਾਂ ਬਿਲਕੁਲ ਜੀ, ਤੀਹ ਪੈਂਤੀ ਗਜ ਜਗ੍ਹਾ ਵਾ, ਇੱਕ ਕਮਰਾ ਥੱਲੇ ਆ, ਇੱਕ ਕਮਰਾ ਉੱਤੇ ਬਣਿਆ ਵਾ ਅਤੇ ਸਾਰਾ ਪਰਿਵਾਰ ਇਸੇ ਘਰ 'ਚ ਰਹਿੰਦਾ। ਪਰ ਇਹ ਘਰ ਵੀ ਹੁਣ ਗਹਿਣੇ ਪਿਆ ਚੁੱਕਿਆ ਵਾ। ਮਾਂ ਦੇ ਇਲਾਜ ਵਿੱਚ ਬਾਬਾ ਜੀ ਨੇ ਕਾਫੀ ਮ- ਪੈਸਾ ਜਿਹੜਾ ਲਾ ਦਿੱਤਾ ਗਿਆ ਵਾ। ਸਾਡੀ ਸੰਗਤਾਂ ਅਗਾੜੀ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਕਿ ਪੰਜਾਬੀ ਪੰਜਾਬੀ ਨੂੰ ਪਿਆਰ ਕਰਦੇ ਨੇ ਤੇ ਖਾਸ ਕਰਕੇ ਸਾਡੇ ਗੁਰੂ ਦੇ ਵਜ਼ੀਰ ਜਿਹੜੇ ਕਿ ਪਾਠੀ ਸਿੰਘ ਨੇ, ਉਹਨਾਂ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।